ਆਹ ਮੱਝ ਨੂੰ ਕਰ ਲਓ ਜੀ ਚੈੱਕ, ਮੂੰਹ ਮੱਥਾ ਦੇਖੋ ਮੱਝ ਦਾ ਹਨਾ, ਕੱਦ ਕਾਠ, ਪੂਰੀ ਸੋਹਣੀ ਸੁਨੱਖੀ ਮੱਝ ਤੇ ਕੱਦ ਕਾਠ ਦੇਖੋ ਮੱਝ ਦਾ, ਥਣ ਲੇਵਾ ਪੂਰਾ ਸੋਹਣਾ ਵਧੀਆ। ਕਰੋ ਚੈੱਕ ਚਾਰ ਸਪੇਰਾ ਮੱਝ ਦਾ ਹਨਾ, ਦੇਖ ਸਕਦੇ ਹੋ। ਵਧੀਆ ਸੋਹਣੀ ਸੁਨੱਖੀ ਮੱਝ ਆ, ਸਿੰਗ ਮੂੰਹ ਮੱਥਾ ਚੈੱਕ ਕਰ ਸਕਦੇ ਹੋ ਤੁਸੀਂ, ਪੂਰੀ ਵਧੀਆ ਮੱਝ ਆ। ਕਿਹੜੇ ਪਿੰਡੋਂ ਆਏ ਜੀ?
ਪਿੰਡ ਸੰਕੀ ਵਾਲਾ ਵੀਰੇ।
ਸੰਕੀ ਵਾਲਾ ਜੀ। ਕਿੰਨੇ ਪਸ਼ੂ ਲੈ ਕੇ ਆਏ ਹੋ ਜੀ?
ਇੱਕੇ ਲੈ ਕੇ ਆਏ।
ਆਹੀ ਮੱਝ ਆ? ਕੀ ਡਿਮਾਂਡ ਰੱਖੀ ਜੀ ਆਪਾਂ ਇਹਦੀ?
ਇਹਦਾ 5 ਲੱਖ ਮੰਗ।
5 ਲੱਖ ਰੁਪਏ ਜੀ। ਲਓ ਜੀ, ਇਹ ਆਪਾਂ ਤੁਹਾਨੂੰ 4.5 ਲੱਖ ਰੁਪਏ ਵਾਲੀ ਮੱਝ ਦਿਖਾਈ ਤੀ ਹੈ ਨਾ। ਇੱਕ ਆਹ ਮੱਝ ਵੀ ਦੇਖੋ ਤੁਸੀਂ, 5 ਲੱਖ ਰੁਪਇਆ ਡਿਮਾਂਡ ਆ ਬਾਈਆਂ ਦੀ, ਬਾਕੀ ਮੌਕੇ ਤੇ ਮਾਨਤਾਨ ਹੋ ਜਾਂਦਾ ਹੈ ਨਾ। ਤੇ ਕੱਦ ਕਾਠ, ਮੂੰਹ ਮੱਥਾ, ਥਣ ਲੇਵਾ ਤੁਸੀਂ ਚੈੱਕ ਕਰ ਸਕਦੇ ਹੋ। ਪਹਿਲਾਂ ਤੁਹਾਨੂੰ ਦਿਖਾਈ ਦੀ 4.5 ਲੱਖ ਵਾਲੀ ਮੱਝ, ਜਿਹਦਾ ਰੇਟ ਆ 5 ਲੱਖ ਰੁਪਇਆ। ਦੁੱਧ ਕਿੰਨਾ ਬਾਈ ਇਹਦਾ?
ਦੁੱਧ ਇਹਦਾ 20 ਲੀਟਰ ਵੀਰੇ ਖੁੱਲਾ।
20 ਲੀਟਰ ਹੈਗਾ ਦੁੱਧ ਪੂਰਾ ਬਾਈ?
ਬੱਚੇ ਨੂੰ ਛੱਡ ਕੇ, ਗੱਭਣ ਹੈ ਅਜੇ ਤਾਂ, ਸੂਣ ਵਾਲੀ ਹੈ।
ਅੱਛਾ, ਸੂਣ ਵਾਲੇ। ਕਿੰਨਾ ਕੁ ਟਾਈਮ ਲਊ ਬਾਈ?
ਲੈਂਦੀ ਹੈ ਹਜੇ 10।
10 ਕੁ ਦਿਨ ਲਊਗੀ। ਬਾਕੀ ਤੋਰਾ ਤੂਰਾ ਵੀ ਤੁਸੀਂ ਚੈੱਕ ਕਰ ਸਕਦੇ ਹੋ ਨਾ ਮੱਝ ਦਾ ਯਾਰ, ਤੇ ਥਣ ਲੇਵਾ ਚੈੱਕ ਕਰ ਸਕਦੇ ਹੋ, ਮੂੰਹ ਮੱਥਾ ਤੁਹਾਨੂੰ ਸਾਰਾ ਦਿਖਾਤਾ। ਤੇ ਬਹੁਤ ਵਧੀਆ ਸਰੀਰ ਦੀ ਮੱਝ ਹੈ ਨਾ, ਕੋਲੇ ਪਿੰਡ ਦੀ ਬਲੈਕ ਮੋਹਰਾ ਨਸਲ ਦੀ ਮੱਝ ਹੈ ਨਾ, ਦੇਖ ਸਕਦੇ ਹੋ ਤੁਸੀਂ। ਤੇ 20 ਲੀਟਰ ਦੁੱਧ, 5 ਲੱਖ ਰੁਪਿਆ ਡਿਮਾਂਡ ਰੱਖੀ ਵੀ ਆ ਬਾਈਆਂ ਦੀ ਹੈ ਨਾ। 5 ਲੱਖ ਰੁਪਿਆ ਡਿਮਾਂਡ ਦੀ ਮੱਝ ਤੁਸੀਂ ਦੇਖ ਸਕਦੇ ਹੋ। ਬਾਕੀ ਕਮੈਂਟਾਂ ਦੇ ਵਿੱਚ ਜਰੂਰ ਦੱਸਿਓ ਬਾਈ ਤੁਹਾਡਾ ਹੋਇਆ ਨਾ। ਤੇ ਆਹ ਮੱਝ ਆਈ ਆ, 5 ਲੱਖ ਰੁਪਿਆ ਡਿਮਾਂਡ ਜਿਹਦੀ ਰੱਖੀ ਵੀ ਆ ਰਾਮਪੁਰਾ ਫੂਲ ਮੰਡੀ ਦੇ ਵਿੱਚ। ਲਓ ਜੀ, ਜਹਾਜ਼ ਆ ਗਿਆ, ਜਹਾਜ਼, ਜਹਾਜ਼ ਆ ਗਿਆ। ਤੁਹਾਨੂੰ ਦਿਖਾਉਨੇ ਆ, ਅੱਜ ਤੱਕ ਨਾ ਤੁਸੀਂ ਦੇਖਿਆ ਹੋਣਾ ਕਦੇ ਤੇ ਨਾ ਹੀ ਦੇਖੋਗੇ। ਆਹ ਦੇਖੋ, ਇੱਧਰ ਦੇਖੋ, ਰਾਮਪੁਰਾ ਫੂਲ ਮੰਡੀ ਦੇ ਵਿੱਚ ਹਨਾ, ਤੇ ਸਵਾਦ ਆ ਗਿਆ ਅੱਜ ਰਾਮਪੁਰਾ ਫੂਲ ਮੰਡੀ ਵਿੱਚ ਆ ਕੇ। ਬਾਈ ਲੈ ਕੇ ਆਏ ਨੇ, ਦੇਖ ਸਕਦੇ ਹੋ ਤੁਸੀਂ। ਪਹਿਲਾਂ ਤੁਹਾਨੂੰ ਕਰਾਉਂਦੇ ਆ ਇਹਨੂੰ ਚਾਰ ਸਪੇਰੋਂ ਚੈੱਕ, ਮੂੰਹ ਮੱਥਾ ਤੁਸੀਂ ਚੈੱਕ ਕਰ ਲਓ, ਫੇਰ ਕਰਦੇ ਆ ਬਾਈਆਂ ਦੇ ਨਾਲ ਗੱਲਬਾਤ ਹਨਾ। ਦੇਖ ਸਕਦੇ ਹੋ ਤੁਸੀਂ ਰਾਮਪੁਰਾ ਫੂਲ ਮੰਡੀ ਦੇ ਵਿੱਚ ਤੇ ਐਡਾ ਜਾਨਵਰ, ਐਡਾ ਤੁਸੀਂ ਪਹਿਲੀ ਵਾਰ ਦੇਖਿਆ ਹੋਣਾ ਨਾ। ਆਹ ਕੱਦ ਕਾਠ ਦਾ ਕਿਆ ਬਾਤ ਹੈ। ਦੇਖੀ ਬਾਈ ਕਰਾ ਮਾੜਾ ਜਿਹਾ ਹੋਈ ਸਾਈਡ ਤੇ ਹਨਾ, ਦਿਖਾਈਏ ਆਪਾਂ ਚਾਰ ਸਪੇਰਿਓਂ। ਬਾਈ ਦੇਖ ਲੈ, ਕੱਪੜਾ ਮਾਰੀ ਜਾਂਦਾ ਹਨਾ, ਪੂਰਾ ਸ਼ੌਂਕ ਦੇ ਨਾਲ ਪਾਲਿਆ ਹੋਇਆ ਹੈ ਨਾ, ਦੇਖ ਸਕਦੇ ਹੋ ਤੁਸੀਂ, ਕਿਆ ਬਾਤ ਹੈ। ਤੇ ਹਾਂ, ਦੇਖਿਓ ਬਾਈ, ਹੋਇਓ ਮਾੜਾ ਸਾਈਡ ਤੇ, ਦਿਖਾ ਦਈਏ ਆਪਾਂ ਜਿਹੜਾ।
ਨਹੀਂ ਨਹੀਂ, ਇੱਥੋਂ ਦੀ ਆ, ਲੋਕਲ ਹੀ।
ਰਾਮਪੁਰਾ ਫੂਲ ਮੰਡੀ ਦੇ ਵਿੱਚ ਤੇ ਸ਼ੌਂਕੀਆ ਤੌਰ ਤੇ ਹੈ ਨਾ, ਸ਼ੌਂਕੀਆ ਤੌਰ ਤੇ ਆਇਆ ਹੋਇਆ, ਦੇਖ ਸਕਦੇ ਹੋ ਤੁਸੀਂ, ਕਿਆ ਬਾਤ ਹੈ।
ਬਾਈ, ਕੀ ਮੁੱਲ ਕਰਦੇ? ਕਮਾਉਣ ਲੈ ਕੇ ਆਏ ਆ। ਮੇਲਾ ਦਿਖਾਉਣੀ ਆ।
ਕੱਦ ਕਾਠ ਦੇਖ ਸਕਦੇ ਹੋ ਤੁਸੀਂ, ਹਾਥੀ ਆ ਹਾਥੀ, ਤੇ ਆਹ ਦੇਖੋ, ਤੁਸੀਂ ਆਪ ਹੀ ਜੱਜਮੈਂਟ ਕਰ ਸਕਦੇ ਹੋ ਬਾਈ, ਜਿਹੜੇ ਆਲੇ ਦੁਆਲੇ ਮੇਰੇ ਵੀਰ ਖੜੇ ਨੇ ਉਹਨਾਂ ਤੋਂ ਵੀ ਕੱਦ ਉੱਚਾ ਲੱਗਦਾਗਾ। ਤੇ ਮੋਹਰਾ ਨਸਲ ਦਾ ਸਾਨ ਤੁਸੀਂ ਦੇਖ। ਆਪਾਂ ਗੱਲਬਾਤ ਕਰਦੇ ਹਾਂ ਕਿਹੜਾ ਪਿੰਡ ਆ ਬਾਈਆਂ ਦਾ ਹਨਾ, ਕਿੱਥੋਂ ਲੈ ਕੇ ਆਏ ਨੇ। ਅੱਛਾ ਬਾਈ ਜੀ, ਕਿਹੜਾ ਪਿੰਡ ਆ ਆਪਣਾ?
ਲੋਕਲ ਹੀ ਆ ਬਾਈ, ਇੱਥੋਂ ਹੀ ਸ਼ਹਿਰ ਚੋਂ ਹੀ।
ਸ਼ਹਿਰ ਚੋਂ ਰਾਮਪੁਰਾ ਫੂਲੀ ਹੈ।
ਹਾਂਜੀ ਹਾਂਜੀ ਹਾਂ,
ਅੱਛਾ ਬਾਈ, ਇਹ ਸ਼ੌਂਕੀਆ ਤੌਰ ਤੇ ਲੈ ਕੇ ਆਏ ਹੋ ਕਿ ਸੇਲ ਕਰਨ ਵਾਸਤੇ?
ਸ਼ੌਂਕੀਆ ਤੌਰ ਤੇ ਲੈ ਆਏ ਜੀ।
ਸ਼ੌਂਕੀਆ ਤੌਰ ਤੇ ਮੇਲਾ ਦੇਖਣ ਵਾਸਤੇ, ਦਿਖਾਉਣ ਵਾਸਤੇ ਆਏ ਨੇ ਬਾਈ ਹਨਾ ਰਾਮਪੁਰੇ ਤੋਂ। ਬਾਈ ਕੀ ਨਾਮ ਆ ਆਪਣਾ?
ਮੇਰਾ ਨਾਮ ਸਹਿਜ ਹੈ ਜੀ।
ਸਹਿਜ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਬਾਈ ਤੁਹਾਡੇ ਕੋਲ ਇਹਨੂੰ?
ਇਹਨੂੰ ਤਾਂ ਯਾਰ ਸਾਡੇ ਵੀ ਨਹੀਂ ਯਾਦ ਊਂ, ਇਹਦੀ ਉਮਰ 7 ਸਾਲ ਦੀ ਹੋ ਗਈ।
7 ਸਾਲ ਦੀ ਹੋ ਗਈ, ਮਤਲਬ ਕਾਫੀ ਟਾਈਮ ਤੋਂ ਤੁਹਾਡੇ ਕੋਲ ਹੀ ਹੈ।
ਹਾਂ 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 ਹਾਂ, ਹੈਗੇ ਆ ਜੀ।
ਤੇ ਹੋਰ ਵੀ ਪਸ਼ੂ ਰੱਖਦੇ ਹੋ ਬਾਈ ਫਿਰ ਵੀ?
ਹਾਂਜੀ
ਅੱਛਾ, ਸਾਰੇ ਐਸੇ ਤਰ੍ਹਾਂ ਦੀ ਵਧੀਆ ਨਸਲ ਦੇ?
ਹਾਂ, ਵਧੀਆ ਨਸਲ ਦੇ ਜੀ ਸਾਰੇ।
ਠੀਕ ਹੈ। ਮੋਹਰਾ ਨਸਲ ਦੀਆਂ ਮੱਝਾਂ ਮੁੱਝਾਂ ਵੀ ਰੱਖਦੇ ਹੋ?
ਹੈਗੇ ਆ ਜੀ। ਹਾਂਜੀ,
ਠੀਕ ਹੈ ਬਾਈ, ਠੀਕ ਆ। ਦੇਖ ਸਕਦੇ ਹੋ ਬਾਈ। ਬਾਈ ਜੇ ਆਪਾਂ ਮੁੱਲ ਦੀ ਗੱਲ ਕਰੀਏ, ਵੈਸੇ ਤਾਂ ਤੁਸੀਂ ਦੇਖੋ ਘੁਮਾਉਣ ਵਾਸਤੇ ਲੈ ਕੇ ਆਏ ਹੋ ਹੈ।
ਬੇਮੁੱਲ ਹੀ ਹੈ ਜੀ, ਵੈਸੇ ਬੇਮੁੱਲ ਹੀ ਹੈ।
ਕਿਆ ਬਾਤ ਆ, ਕਿਆ ਬਾਤ ਆ। ਕਹਿੰਦੇ ਵੀ ਦੇਖੋ ਸ਼ੌਂਕ ਹੈ ਵੇਚਣ ਦਾ ਜਾਂ ਇਸ ਨੂੰ ਸੇਲ ਕਰਨ ਦਾ ਕੋਈ ਸ਼ੌਂਕ ਨਹੀਂ ਹੈ ਨਾ। ਦੇਖ ਸਕਦੇ ਹੋ ਤੁਸੀਂ ਮੂੰਹ ਮੱਥਾ, ਕੱਦ ਕਾਠ ਹੈ ਨਾ, ਚੈੱਕ। ਤੇ ਮੋਹਰਾ ਨਸਲ ਦਾ ਸਾਨ ਕੱਦਾ ਤੁਸੀਂ ਦੇਖ, ਆਹ ਕਿਆ ਬਾਤ ਆ ਬਈ, ਕਿਆ ਬਾਤ ਆ। ਦੇਖੋ ਲੈ, ਤੁਸੀਂ ਦੇਖ ਸਕਦੇ ਹੋ ਪਬਲਿਕ ਹਨਾ, ਵੀਰ ਆਏ ਕਿਵੇਂ ਮਗਰ ਭੱਜੇ ਫਿਰਦੇ ਨੇ, ਚੈੱਕ ਕਰ ਸਕਦੇ ਹੋ ਤੁਸੀਂ ਹਨਾ।
ਚੱਲ ਸਾਰਿਆਂ ਨੂੰ।
ਐਸੀ ਨਸਲ ਦੇ ਐਸੇ ਕੱਦ ਕਾਠ ਦੇ ਕਦੇ ਕਦੇ ਹੀ ਦੇਖਣ ਨੂੰ ਪਸ਼ੂ ਮਿਲਦੇ ਆ। ਮੋਹਰਾ ਨਸਲ ਦਾ ਸਾਨ ਰਾਮਪੁਰਾ ਫੂਲ ਮੰਡੀ ਵਿੱਚ ਦੇਖ ਸਕਦੇ ਹੋ ਤੁਸੀਂ।
ਹੈਲੋ।
ਬਾਈ ਇਹਦੇ ਖਾਣ ਪੀਣ ਦੀ ਗੱਲ ਕਰੀਏ ਹਨਾ, ਕੀ ਸੇਵਾ ਪਾਣੀ ਹੈ ਇਹਦੀ?
ਬਸ ਯਾਰ ਸਾਰੇ ਮਾਲ ਨੂੰ ਜਿਹੜਾ ਨੈਚੁਰਲ ਪੈਂਦਾ ਚਾਰ ਵਗੈਰਾ ਦਾਣਾ, ਬਸ ਉਹੀ ਆ।
ਵੱਖਰਾ ਨਹੀਂ ਕੁਛ ਹੈ।
ਨਾ ਕੁਛ ਨਹੀਂ ਬਸ।
ਲਓ ਜੀ, ਇੱਕ ਆਹ ਕੱਟਾ ਦਿਖਾਉਂਦੇ ਤੁਹਾਨੂੰ ਹਨਾ। ਦੇਖ ਸਕਦੇ ਹੋ ਮੂੰਹ ਮੱਥਾ ਚੈੱਕ ਕਰ ਸਕਦੇ ਹੋ ਬਲੈਕ ਕਲਰ ਦਾ ਹਨਾ। ਤੇ ਰਾਮਪੁਰਾ ਫੂਲ ਮੰਡੀ ਦੇ ਵਿੱਚ ਚਾਰ ਸਪੇਰਿਓਂ ਕਰ ਲਓ ਚੈੱਕ, ਮੂੰਹ ਮੱਥਾ ਚੈੱਕ ਕਰ ਲਓ। ਬਾਕੀ ਆਪਾਂ ਫਿਰ ਕਰਦੇ ਹਾਂ ਗੱਲਬਾਤ ਬਾਈ ਦੇ ਨਾਲ ਹਨਾ। ਕੇਰਾਂ ਤੁਸੀਂ ਦੇਖ ਲਓ, ਜਿਹੜੇ ਵੀਰ ਕਮੈਂਟਾਂ ਦੇ ਵਿੱਚ ਕਹਿੰਦੇ ਹੁੰਦੇ ਨੇ ਨਾ ਕੱਟੀਆਂ ਕੱਟੇ ਦਿਖਾਇਆ ਕਰੋ, ਤਾਂ ਆਹ ਵੀ ਤੁਸੀਂ ਚੈੱਕ ਕਰ ਲਓ। ਧਨੌਲਾ ਮੰਡੀ ਤੇ ਇੱਕ ਵੀਰ ਨੇ ਡਿਮਾਂਡ ਕਰੀ ਸੀਗੀ ਬਲੈਕ ਰੰਗ ਦੇ ਕੱਟੇ ਦੀ, ਉਹ ਵੀਰ ਵਾਸਤੇ ਇਹ ਵੀਡੀਓ ਬਣਾ ਰਹੇ ਹਾਂ ਹਨਾ। ਤੇ ਚੈੱਕ ਕਰ ਲਿਓ। ਬਾਕੀ ਆਪਾਂ ਕਰਦੇ ਹਾਂ ਗੱਲਬਾਤ ਬਾਈਆਂ ਦੇ ਨਾਲ। ਬਾਈ ਜੀ ਕਿਹੜਾ ਪਿੰਡ ਆਪਣਾ
ਆਪਣਾ ਜੀ
श्री गंगानगर है जी,
ਹੈ?
ਸ਼੍ਰੀ ਗੰਗਾਨਗਰ ਹੈ ਜੀ, ਸ਼੍ਰੀ ਗੰਗਾਨਗਰ।
श्री गंगानगर।
गंगानगर है ना।
ਹਾਂਜੀ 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 ਹਾਂਜੀ।
ते हर मंडी आते हो? बात करें भी इसका क्या दाम रखा है?
1.40 रखा है जी।
140।
1,40,000 है ना।
ਹਾਂਜੀ ਹਾਂਜੀ।
कितनी उम्र है इसकी?
2.5 साल की।
2.5 ਸਾਲ ਕੀ।
2.5 साल का है, ठीक है। अगर आपके साथ कोई कांटेक्ट करना चाहे तो नंबर वगैरह?
हाँ लिखो, 8107369603।
हाँ जी, 81073669 603।
हाँ जी, हाँ कर सकते
आपके साथ कांटेक्ट कर सकता है ना। बाकी मौके पर मानतान हो जाएगा?
हाँ, हो जाएगा जी, मानधन कर देंगे।
कितना कितना दाम रखा है अभी?
1.40 रखा है।
1,40,000 इसका दाम रखा है जी।
ये रेडू बुल का है, ये रेडू बुल।
रेडू बुल, रेडू बुल का है ना? ठीक है, हरियाणा रेडू बुल का है। ਤੇ ਚੈੱਕ ਕਰ ਸਕਦੇ ਹੋ ਜੀ। ਲਓ ਜੀ, ਆਪਾਂ ਖੜੇ ਹਾਂ ਰਾਮਪੁਰਾ ਫੂਲ ਮੰਡੀ ਦੇ ਵਿੱਚ, ਹਨਾ। ਇੱਥੇ ਆਹ ਪਸ਼ੂ ਤੁਹਾਨੂੰ ਕਰਾਉਣਾ ਚੈੱਕ। ਇੱਕ ਤੁਹਾਨੂੰ ਦੱਸ ਦਿੰਦੇ ਵੀ ਆਪਾਂ ਹਿੰਦੀ ਤੇ ਪੰਜਾਬੀ ਦੋਨੋਂ ਬੋਲेंगे ਮਿਕਸ, थोड़ा एडजस्ट कर लेना, हिंदी हमारी इतनी अच्छी नहीं है ना। ਤੇ ठीक है भाई साहब।
हाँ जी भाई साहब।
ते ये बच्चा है जो क्या है, कट्टा है कट्टी है?
कट्टा जी।
क्योंकि मेरे को ये नहीं पता ना भाई कट्टा बोलते हैं कट्टी बोलते हैं, हिंदी में क्या बोलते हैं। ठीक है जी। और ये जो इस भैंस को भी चेक कर सकते हो, इसका थन लेवा आपको चेक करवाएंगे, है ना। मिट्टी के थन है, बहुत अच्छे हैं। तो इसका कद काठ भी चेक कर सकते हो ना। तो बाकी उसके बाद में हम करेंगे भाई से बात, ते क्या दाम से लिए है। ये रामपुरा फूल मंडी में खड़े हैं। एक बार हम आपको ये भैंसा बिल्कुल साइडों से सारा मुंह मत्था इसका चेक करवा सकते हैं। हम हिंदी बोलते हैं, मेरा इतना अच्छा नहीं हो सकता, लेकिन आप समझ सकते हो ना। अच्छा भाई साहब, आपका क्या नाम है?
राकेश कुमार।
राकेश कुमार, कहाँ से आए आप?
आगरा।
आगरा से आए हो। बहुत दूर दूर से व्यापारी आते हैं ना यहाँ पे।
हाँ जी, हाँ जी।
हर मंडी आते हो?
हाँ, एक दो मंडी छोड़ के आई जाते हैं।
हर मंडी, हर मंडी, हर मंडी आते हैं।
हर मंडी आते हो, धनौला मंडी में भी जाते हो?
हर मंडी
हाँ जी,
सभी जाते हैं
सभी
सभी मंडी घूमते हैं।
सही।
मंडी में जाते हो ना। अभी कितने पशु खरीदे आपने?
आओ डॉक्टर साहब।
दो।
दो।
दो ही अभी।
एक ये ते एक ये है ना।
हाँ जी।
ते इसको भी हम चेक करवाएंगे उसके बाद में।
दोनों
आओ इसको भी।
जो इसे भी चेक कर सकते हो।
चुई हुई हैं।
ये कि बेली कर दी।
दूध निकाला भी इसका सबका।
हाँ हाँ जी, वो बात करते हैं। इसके पीछे जो बच्चा है ना, ये कटिया, ये कट्टी है, इसका भी मुंह मत्था चेक कर सकते हो। कितना टाइम हुआ इसको सुई को?
10 दिन, 2 दिन की, 2 दिन की ली है।
2 दिन।
दो दिन की सुई है ना। दूध की बात करें तो 16 लीटर है, 16 लीटर दूध है।
दूध 16 लीटर।
तो इसके दाम की बात करें, कितना दाम है, रेट?
दाम भी 1.60 मांग रहे जी।
1.60।
1,60,000 रुपये है ना।
खरीदी है।
खरीदी है जी, खरीदी है वहां पे खरीदी है।
1,60,000 से खरीदी है ना, 1,60,000 रुपये से खरीदी है ना।
खरीदी है 1.60 की।
रामपुरा फूल मंडी में खड़े हैं। हम आपको बार बार कहते हैं भाई हमारा हिंदी इतना अच्छा नहीं हो सकता, तो हम पंजाबी और हिंदी दोनों मिक्स करके बोलते हैं ना। तो जो दूसरे वाली है
2 लाख की।
ये 2 लाख की ली है जी।
ये 2 लाख की है ना, ये 2 लाख की है। तो किसने खरीदी है ये भाई?
ओ डॉक्टर जी
डॉक्टर साहब, ये डॉक्टर साहब खड़े हैं, इन्होंने खरीदी है।
डॉक्टर साहब ने
कितने पशु खरीदने आज?
कितने बताओ चाचा, कितने
इधर आओ।
एक गाड़ी खरीदनी है 8।
10 पशु खरीदने आपने, है ना? 7 और बाकी है ना, हो जाएंगे
7 और बाकी है जी, हो जाएंगे।
हाँ देखो।
अभी। अच्छे अच्छे पशु खरीदते हैं ना?
हाँ जी, हाँ
हाँ, अच्छे अच्छे लेंगे।
ठीक है जी, ठीक है। अगर आपसे कोई कांटेक्ट करना चाहे तो आपका कोई मोबाइल नंबर वगैरह बोल सकते हैं?
बोलो ना।
हाँ जी, हाँ। हिंदी में बोल दूँ?
हिंदी में बोल दो।
9456463028।
आगरा से है ना?
आगरा के पास है, चार बाटी अकोला के पास है गाँव अकवाई।
ठीक है जी, ठीक है। ते देख सकते हो, दो है, इसका दाम था 2 लाख रुपये ना, 2 लाख था, 2 लाख।
वैसे आगरा
वो दूसरे वाली दिखाई थी 1,60,000 रुपये की ना, 1.60 में।
1.60 में खरीदी है जी।
इसका दूध
इसका 20 लीटर दूध है,
20।
20 लीटर दूध है इसका, उसका 16 लीटर है तो इसका 20 लीटर है ना।
इसका 16 लीटर।
लो जी, एक ये भैंस चेक करवाते हैं आपको ना। ये सरदार साहब की दो जो पहले इसने सेल करी थी, ये सेल करने की बाकी है। इसको भी आप चेक कर सकते हो। चार स्प्रे हम दिखाते हैं ना। थन लेवा इसका, दूध दाध की बात करेंगे, ये देख सकते हो।
हम चार स्पेरो आपको मैं भैंस चेक करवा देते हैं ना। इसका बच्चा ही?
ਇਹਦਾ ਬੱਚਾ ਉਹਦਾ।
अच्छा, ये है इनका बच्चा। क्या है? कटा है, कटा है। इसका क्या क्या मूल्य रखा है आपने?
ਇਹਦਾ 2.25 ਹੈ ਜੀ ਮੁੱਲ।
2.25 लाख।
ਹਾਂਜੀ, ਦੁੱਧ ਇਸੇ 16 ਲੀਟਰ ਹੈ।
दूध? 16 लीटर है पक्का?
ਹਾਂਜੀ, 16 ਲੀਟਰ ਪੂਰਾ।
16 लीटर दूध। भैंस चेक कर सकते हो आप।
दूध बन गया, खीस हट गया।
ठीक है जी। तो अभी पूरा 16 लीटर तैयार है दूध, देख सकते हो रामपुरा फूल मंडी में। बाकी आप जब भी कोई भी पशु खरीदते हो तो चेक करना आपकी जिम्मेवारी है, हम आपको सिर्फ दिखाते हैं रेट जो होता है, बाकी आपको पता है मौके पर मानतान हो जाता है। तो एक बार आप पशु चेक कर सकते हो जो भी, वैसे हम आपको दिखाते हैं जी। देख सकते हो इन सरदार जी की है ये भैंस, जिसका दाम रखा है 2 लाख, 2.25 लाख मूल्य रखा है जी रामपुरा फूल मंडी में।
2.25।
धन्यवाद आपका सबका। वीडियो को बस बस शेयर करना जी, लाइक करना। ਲਓ ਜੀ ਬਾਈ, ਆਪਾਂ ਰਾਮਪੁਰਾ ਫੂਲ ਮੰਡੀ ਤੇ ਹਨਾ ਤੁਹਾਨੂੰ ਇੱਕ ਆਮ ਝੋਟੀ ਕਰਾਉਂਦੇ ਆ ਚੈੱਕ। ਮਗਰ ਇਹਦੇ ਕੱਟੀ ਤੇ ਮੂੰਹ ਮੱਥਾ ਪਹਿਲਾਂ ਤੁਸੀਂ ਝੋਟੀ ਦਾ ਚੈੱਕ ਕਰ ਸਕਦੇ ਹੋ ਨਾ, ਸਿੰਗ ਸੁੰਗ ਦੇਖ ਸਕਦੇ ਹੋ। ਸੋਹਣੀ ਸੁਨੱਖੀ ਵਧੀਆ ਕੱਦਾਵਰ ਝੋਟੀ ਆ, ਕੋਲੇ ਪਿੰਡੇ ਦੀ ਵਧੀਆ। ਤੇ ਥਣ ਲੇਵਾ ਤੁਹਾਨੂੰ ਕਰਾਉਂਦੇ ਆ ਚੈੱਕ, ਦੇਖ ਲਓ ਰਾਮਪੁਰਾ ਫੂਲ ਮੰਡੀ ਵਿੱਚ ਖੜੀ ਆ। ਬਾਕੀ ਆਪਾਂ ਕਰਦੇ ਆ ਬਾਈਆਂ ਦੇ ਨਾਲ ਗੱਲਬਾਤ ਹਨਾ। ਕਿਰਾ ਇੱਕ ਵਾਰੀ ਤੁਸੀਂ ਝੋਟੀ ਤੇ ਨਜ਼ਰ ਮਾਰ ਲਓ, ਚਾਰ ਚੁਫੇਰੇ ਹਨਾ, ਥਣ ਲੇਵਾ ਚੈੱਕ ਕਰ ਲਓ ਤੇ ਉਸ ਤੋਂ ਬਾਅਦ ਚ ਆਪਾਂ ਕਰਦੇ ਆ ਗੱਲਬਾਤ ਬਾਈਆਂ ਦੇ ਨਾਲ। ਚਾਰ ਚੁਫੇਰਿਓਂ ਤੁਹਾਨੂੰ ਇੱਕ ਵਾਰੀ ਝੋਟੀ ਦਿਖਾ ਦਈਏ ਹਨਾ, ਚੈੱਕ ਕਰਾ ਦਈਏ, ਫੇਰ ਆਪਾਂ ਕਰਦੇ ਆ ਬਾਈ ਨਾਲ। ਬਾਈ ਮਾੜਾ ਹੋਈ ਖੜਾ ਕਰਾ ਜਾ ਫਿਰ। ਤੇ ਬਾਈ ਜੀ ਪਹਿਲਾਂ ਤਾਂ ਇਹ ਦੱਸੋ ਕੀ ਨਾਮ ਆ ਤੁਹਾਡਾ?
ਬਲਵਿੰਦਰ ਜੀ।
ਬਲਵਿੰਦਰ ਸਿੰਘ। ਬਾਈ ਕਿਹੜਾ ਪਿੰਡ ਆ ਆਪਣਾ ਫਿਰ?
ਹਾਂਜੀ, ਬੁਢਲਾਡਾ ਜੀ।
ਬੁਢਲਾਡਾ, ਠੀਕ ਆ।
ਬੁਢਲਾਡਾ।
ਇੱਕੋ ਹੀ ਪਸ਼ੂ ਲੈ ਕੇ ਆਏ ਸੀ?
ਦੋ ਨੇ ਜੀ, ਇੱਕ ਆਹ ਖੜੀ।
ਇੱਕ ਆ ਲੈ ਕੇ ਆਏ ਹੋ ਹੈ, ਠੀਕ ਆ। ਇਹਦੇ ਫਿਰ ਆਪਾਂ ਦੁੱਧ ਦੀ ਗੱਲ ਕਰੀਏ ਪਹਿਲਾਂ ਬਾਈ, ਕਿੰਨਾ ਕੁ ਦੁੱਧ ਆ ਇਹਦੇ ਥੱਲੇ?
ਦੁੱਧ ਬਾਈ 16 ਲੀਟਰ ਹੈ ਇਹਦੇ ਕੋਲੇ, 7 7.5 ਕਿਲੋ ਟਾਈਮ ਦਾ ਦੁੱਧ ਆ, ਬੱਚੇ ਨੂੰ ਛੱਡ ਕੇ 7.5 ਲੀਟਰ।
ਬੱਚੇ ਨੂੰ ਛੱਡ ਕੇ 7 7.5 ਇੱਕ ਡੰਗ ਦਾ ਹੈਗਾ।
ਹਾਂ, 7.5 ਲੀਟਰ ਇੱਕ ਡੰਗ ਦਾ ਹੈ ਬਾਈ।
ਗਰੰਟੀ ਆ ਬਾਈ ਪੱਕੀ?
ਗਰੰਟੀ ਹੈ ਬਾਈ ਪੂਰੀ।
ਠੀਕ ਹੈ। ਅੱਛਾ ਬਾਈ, ਇਹ ਕਿੰਨੇ ਆਪਾਂ ਗੱਲ ਕਰੀਏ ਵੀ ਕਿੰਨੇ ਸੂਏ ਆ ਇਹ?
ਸੂਆ ਦੂਜਾ ਬਾਈ ਇਹ।
ਦੂਜੇ ਸੂਏ।
ਹਾਂ, ਮੁੱਲ ਇਹਦਾ ਕਰੀ ਜਾਂਦੇ ਆ 1.80।
1,80,000 ਰੁਪਇਆ ਮੁੱਲ ਆਪਾਂ ਕਰਿਆ, ਮਗਰ ਹੈ ਕੱਟੀ।
80,000। ਮਗਰਾ ਕੱਟੀ।
ਠੀਕ ਹੈ। ਬਾਕੀ ਮਾਨਤਾਨ ਮੌਕੇ ਤੇ ਉਹ ਤਾਂ ਹੋ ਜਾਂਦਾ ਹਨਾ।
ਡੇਢ ਦੇ ਅੱਗੇ ਵਿੱਚ ਹੋ ਜਾਂਦਾ।
ਦੇਖ ਸਕਦੇ ਹੋ ਦੋਸਤੋ, ਆਹ ਝੋਟੀ ਖੜੀ ਆ ਦੂਜੇ ਸੂਏ ਦੀ ਹਨਾ, ਦੂਜੇ ਸੂਏ ਦੀ ਝੋਟੀ ਹੈ, 7.5 ਲੀਟਰ ਇੱਕ ਟਾਈਮ ਦਾ ਦੁੱਧ ਆ ਬੱਚੇ ਨੂੰ ਚੰਗਾ ਕੇ ਹਨਾ।
ਜਦੋਂ ਦੁੱਧੋਂ ਹਟ ਗਿਆ ਬੱਚਾ, ਇਹ 25,000 ਦੀ ਕੱਟੀ ਵਾਪਸ ਵੀ ਲੈਣ ਦੀ ਹਿੰਮਤ ਆ। ਆ ਕੱਟੀ ਵਾਲੀ ਨਸਲ ਦੀ ਆ।
ਅੱਛਾ ਅੱਛਾ, ਠੀਕ ਆ, ਨਸਲ ਦੀ ਕੱਟੀ ਆ। ਊਂ ਵੀ ਦੇਖਦੇ ਆ ਬਾਈ, ਨਹੀਂ ਮਰੀ ਵਾਲ ਜੇ ਕੱਟ ਬੱਸਰ ਹੁੰਦੇ ਨੇ ਨਾ।
ਹਾਂ,
ਤੇ ਦੇਖ ਸਕਦੇ ਹੋ ਦੋਸਤੋ, ਵਧੀਆ ਕੱਟੀ ਆ, ਕਿਉਂਕਿ ਬਾਈ ਦੁੱਧ ਬਾਅਦ ਚੰਗਾ ਪਿਆਉਂਦਾ ਲੱਗਦਾ ਕੱਟੀ ਨੂੰ, ਤੇ ਵਧੀਆ ਨਸਲ ਦੀ ਤੇ ਆਪਾਂ ਕਹਿ ਸਕਦੇ ਹਾਂ ਵੀ ਸਰੀਰ ਪੱਖੋਂ ਵੀ ਵਧੀਆ ਕੱਟੀ ਹੈ ਨਾ।
ਚੰਗੀ ਹੈ ਜੀ, ਚੰਗੀ।
ਕਰ ਸਕਦੇ ਹੋ ਬਾਈ ਇਹਨਾਂ ਕੰਟੈਕਟ ਜੇਕਰ ਤੁਸੀਂ ਇਸ ਤਰ੍ਹਾਂ ਦਾ ਕੋਈ ਵੀ ਪਸ਼ੂ ਖਰੀਦਣਾ ਚਾਹੁੰਦੇ ਹੋ। ਤਾਂ ਆਪਾਂ ਨਾਲ ਦੀ ਨਾਲ ਦੂਸਰੀ ਮੱਝ ਵੀ ਦਿਖਾਉਂਦੇ ਆ ਹਨਾ, ਤੇ ਇਹਨੂੰ ਵੀ ਤੁਸੀਂ ਕਰ ਲਓ ਚੈੱਕ। ਇਹਦਾ ਵੀ ਥਣ ਲੇਵਾ ਤੁਸੀਂ ਦੇਖ ਸਕਦੇ ਹੋ, ਬਿੱਥੀ ਦੇ ਥਣ ਨੇ ਵਧੀਆ ਗਲੋਟਿਆਂ ਵਰਗੇ, ਤੇ ਮਟਰੋਲਾ ਮੱਝ ਕਹਿ ਸਕਦੇ ਆਪਾਂ ਇਹਨੂੰ ਹਨਾ। ਕੂਲੇ ਪਿੰਡ ਦੀ ਮੱਝ ਹੈਗੀ ਤੇ ਥਣ ਲੇਵਾ ਤੁਸੀਂ ਚੈੱਕ ਕਰ ਸਕਦੇ ਹੋ। ਮੂੰਹ ਮੱਥਾ ਆਪਾਂ ਦਿਖਾ ਦਿੰਦੇ ਆ। ਤੇ ਬਾਈ ਇਹਦੇ ਦੁੱਧ ਦੀ ਆਪਾਂ ਗੱਲ ਕਰੀਏ,
ਇਹ ਥੱਲੇ ਵੀਰੇ ਹੈਗਾ 15 ਲੀਟਰ ਦੁੱਧ।
15 ਲੀਟਰ ਹੈਗਾ ਪੱਕਾ?
ਹਾਂਜੀ ਹਾਂ, ਹਾਂਜੀ ਹਾਂ।
ਬੱਚਾ ਇਹਦਾ?
ਬੱਚਾ ਵੀਰੇ ਉਹ ਖੜਿਆ ਨੀਲੀ ਰਾਵੀ ਦਾ।
ਅੱਛਾ, ਨੀਲੀ ਰਾਵੀ ਦਾ। ਜਿਵੇਂ ਆਪਾਂ ਗੱਲ, ਅੱਛਾ
ਹਾਂ, ਹਿਸਾਰ ਬੋਇਨ ਦਾ ਵੀਰੇ ਉਹ ਬੱਚਾ ਗਾ, ਹਿਸਾਰ ਬੋਇਨ ਦਾ ਗਾ, ਆਪਣੀ ਘਰ ਦੀ ਆ, ਕੋਈ ਉਹ ਨਹੀਂ ਹੈਗੀ।
ਠੀਕ ਹੈ, ਠੀਕ ਹੈ।
ਹਾਂਜੀ ਹਾਂ।
ਤੇ ਕਿੰਨੇ ਸੂਏ ਬਾਈ ਇਹ?
ਇਸ ਵੀਰੇ ਹੋਊਗੀ ਤੀਜੇ ਹੋ।
ਤੀਜੇ।
ਹਾਂਜੀ।
ਇਹਦੀ ਆਪਾਂ ਕੀ ਡਿਮਾਂਡ ਰੱਖੀ ਹੈ ਫਿਰ?
ਡਿਮਾਂਡ ਵੀਰੇ ਇਹਦਾ ਦੇਣ ਲੈਣ 1.45 ਆ।
1.45।
ਹਾਂਜੀ
ਆਪਾਂ ਬਾਈ ਇਹਦੀ ਕੱਟੀ ਦੀ ਗੱਲ ਕਰੀਏ ਨਾ, ਜਿਵੇਂ ਤੁਸੀਂ ਕਹਿੰਦੇ ਵੀ ਨੀਲੀ ਰਾਵੀ ਦੀ ਹੈ,
ਹਾਂਜੀ ਹਾਂ। ਲਾਹੌਰੀਆ ਬੁੱਲ ਦੀ ਕੱਟੀ ਆ ਵੀਰੇ, ਹਿਸਾਰ ਬੋਇਨ ਦੀ। ਡਾਕਟਰ, ਹਾਂ, ਡਾਕਟਰ ਲਾਹੌਰੀਆ ਬੁੱਲ ਕਹਿੰਦਾ ਸੀ।
ਲਾਹੌਰੀਆ ਦੀ। ਅੱਛਾ ਅੱਛਾ, ਠੀਕ ਆ। ਟੀਕੇ ਦੀ ਕੱਟੀ ਹੈ ਨਾ, ਟੀਕੇ ਦੀ ਕੱਟੀ ਹੈ।
ਟੀਕੇ ਦੀ ਵੀਰੇ, ਟੀਕੇ ਦੀ 100 ਵਗੈਰਾ ਵੀ ਆਪਣੇ ਕੋਲੇ ਸਾਂਭੇ ਪਏ ਹੋਣਗੇ।
ਤੇ ਆਹ ਦੇਖ ਸਕਦੇ ਹੋ ਤੁਸੀਂ, ਕੱਟੀ ਨੀਲੀ ਰਾਵੀ ਦੀ ਹੈ, ਮੱਝ ਜਿਹੜੀ ਮੋਰਾ ਨਸਲ ਦੀ ਹੈ ਹਨਾ, ਮੋਰਾ ਨਸਲ ਦੀ ਮੱਝ ਆ।
ਹਾਂਜੀ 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 ਹਾਂਜੀ।
ਸਾਰੀਆਂ ਨਿਸ਼ਾਨੀਆਂ ਨੇ।
ਕੱਟੀ ਤੁਸੀਂ ਦੇਖ ਸਕਦੇ ਹੋ ਹਨਾ, ਸਿਰ ਦੇ ਵਿੱਚ ਫੂਲ, ਪੈਰਾਂ ਦੇ ਵਿੱਚ ਪੂਸ ਪਾਸ, ਤੁਸੀਂ ਸਾਰਾ ਕੁਝ ਚੈੱਕ ਕਰ ਸਕਦੇ ਹੋ ਨਾ। ਤੇ ਕੀ ਇਹਦਾ ਕੀ ਰੇਟ ਦੱਸਿਆ ਬਾਈ ਤੁਸੀਂ?
ਬਾਈ ਇਹਦਾ ਰੇਟ 1.45।
1.45 ਬਾਈ ਨੇ ਇਹਦਾ ਮੁੱਲ ਰੱਖਿਆ ਹੈਗਾ, ਬਾਕੀ ਮਾਨਤਾਨ ਮੌਕੇ ਤੇ ਹੋ ਜਾਊਗਾ। ਅੱਛਾ, ਨੰਬਰ ਬਾਈ ਆਪਣਾ ਕਿੰਨਾ?
98799 ਵੀਰੇ, 47203।
98799 47203।
3 ਵੀਰੇ। ਹਾਂਜੀ
ਇਹ ਆ ਨੰਬਰ ਬਾਈਆਂ ਦਾ ਹਨਾ, ਜੇ ਕੋਈ ਵੀਰ ਇਸ ਤਰ੍ਹਾਂ ਦਾ ਪਸ਼ੂ ਖਰੀਦਣਾ ਚਾਹੁੰਦਾ। ਕੱਟੀ ਦੀ ਗੱਲ ਕਰੀਏ ਬਾ ਬਹੁਤ ਸੋਹਣੀ ਆ, ਹੈ ਤਸੱਲੀ ਦੀ ਕੱਟੀ ਹੈ ਤੇ ਦੁੱਧ ਬਾਅਦ ਦੀ ਬਾਈ ਗਰੰਟੀ ਲੈਂਦੇ ਆ ਪੂਰੀ।
ਬਾਈ, ਕੱਟੀ ਦੇ ਤਸੱਲੀ ਵਾਲੀ ਆਪਦੀ ਘਰ ਦੀ, ਮੈਂ ਆਪਣੇ ਕੋਈ ਉਹ ਨਹੀਂ।
ਪਹਿਲਾਂ ਵਾਲੀ ਉਹ ਕੱਟੀ ਦਿਖਾਈ ਤੀ ਆਪਾਂ ਤੁਹਾਨੂੰ, ਉਹ ਵੀ ਪੂਰੀ ਨਰੋਈ ਕੱਟੀ ਆ, ਵਧੀਆ ਕੱਟੀ ਆ। ਬਾਕੀ ਸੁਭਾਅ ਦੇ ਵੀ ਬਾਈ ਨਿੱਘੇ ਸੁਭਾਅ ਦੇ ਪੂਰੇ ਵਧੀਆ ਬਾਈ ਨੇ ਹਨਾ। ਕਰ ਸਕਦੇ ਹੋ ਜੀ ਕੰਟੈਕਟ। ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਲਾਈਕ ਤੇ ਸ਼ੇਅਰ। ਲਓ ਜੀ, ਇੱਕ ਨੀਲੀ ਰਾਵੀ ਦਾ ਕੱਟਾ ਤੁਹਾਨੂੰ ਦਿਖਾਉਂਦੇ ਆ ਹਨਾ, ਮਾਨਸਾ ਮੰਡੀ ਦੇ ਵਿੱਚ ਦੇਖ ਸਕਦੇ ਹੋ ਤੁਸੀਂ, ਤੇ ਮਾਨਸਾ ਜ਼ਿਲ੍ਹੇ ਦੇ ਵਿੱਚੋਂ ਆਇਆ ਪਿਆ ਹਨਾ ਬਾਈ, ਮਾਨਸਾ ਜ਼ਿਲ੍ਹੇ ਚੋਂ ਆਇਆ, ਮਾਨਸਾ ਜ਼ਿਲ੍ਹੇ ਦੇ ਵਿੱਚੋਂ ਆਇਆ ਪਿਆ ਨੀਲੀ ਰਾਵੀ ਦਾ। ਤੇ ਉਹ ਬਹਿਣਾ ਕਾਹਤੋਂ ਆ ਭਾਈ? ਤੇ ਜਿਹਦਾ ਰੇਟ ਹੈ 2 ਲੱਖ ਰੁਪਈਆ ਤੇ 4.5 ਸਾਲਾਂ ਦਾ ਕੱਟਾ ਇਹ।